ਬਾਲ ਵਿਕਾਸ ਵਿਭਾਗ ਵੱਲੋਂ ਸਮਾਣਾ ਦੇ ਵਿੱਚ ਅੱਜ ਮਾਘੀ ਦੇ ਮੌਕੇ ਤੇ ਤੀਆਂ ਦੀ ਲੋਹੜੀ ਦਾ ਤਿਉਹਾਰ ਵੀ ਮਨਾਇਆ ਗਿਆ ਹੈ। ਇਸ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਐਸਡੀਐਮ ਸਮਾਣਾ ਤਰਸੇਮ ਚੰਦ ਸ਼ਾਮਿਲ ਹੋਏ। ਉਹਨਾਂ ਨੇ ਧੀਆਂ ਦੀ ਇਹ ਤਿਉਹਾਰ ਮਨਾਉਣ ਤੇ ਖੁਸ਼ੀ ਜ਼ਾਹਰ ਕੀਤੀ ਅਤੇ ਉਹਨਾਂ ਨੇ ਆਪਣੀ ਸ਼ੁਭਕਾਮਨਾ ਦਿੱਤੀਆਂ। ਹਿਊਮਨ ਵੈਲਫੇਅਰ ਸੁਸਾਇਟੀ ਵੱਲੋਂ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਅਜੇ ਕੁਮਾਰ ਸ਼ਰਮਾ ਵੈਲਫੇਅਰ ਸੁਸਾਇਟੀ ਕੇ ਜਿਹੜੇ ਆਗੂ ਸੀ, ਉਹ ਆਪਣੀ ਸੰਸਥਾ ਕੇ ਮੈਂਬਰਾਂ ਦੇ ਨਾਲ ਇਸ ਸਮਾਗਮ 'ਚ ਸ਼ਾਮਿਲ ਹੋਏ। ਉਹਨਾਂ ਵੱਲੋਂ ਜਿਹੜੀ ਧੀਆਂ ਜੰਮੀ ਹੈ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਸੁਖ ਮੇਰੀਏ ਦਾਨੀਏ ਧੀਏ, ਅਮੜੀ ਦਾ ਫਟਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ। Happy Lohri, all of you, thanks.
Jasvir Kaur, CDPO Samana. ਅੱਜ ਅਸੀਂ 21 ਧੀਆਂ ਦੀ ਲੋਹੜੀ ਮਨਾ ਰਹੇ ਹੈਗੇ ਆ। ਸਾਡੇ ਡਿਪਾਰਟਮੈਂਟ ਵੱਲੋਂ ਹਦਾਇਤਾਂ ਨੇ ਬੇਟੀ ਬਚਾਓ ਬੇਟੀ ਪੜ੍ਹਾਓ, ਜੋ ਕਿ ਅੱਜ ਕੱਲ੍ਹ ਦੀਆਂ ਲੜਕੀਆਂ ਹੈਗੀਆਂ ਲੜਕਿਆਂ ਨਾਲੋਂ ਕਿਸੇ ਪਾਸਿਓਂ ਵੀ ਘੱਟ ਨਹੀਂ ਹੈਗੀਆਂ। ਤਾਂ ਅਸੀਂ ਹਰ ਸਾਲ ਦੀ ਤਰ੍ਹਾਂ ਹਰ ਸਾਲ ਹੀ ਇਸੇ ਤਰ੍ਹਾਂ ਲੋਹੜੀ ਮਨਾਉਂਦੇ ਹਾਂ, ਕਦੀ 21 ਦੀ, 51 ਦੀ, ਤਾਂ ਜੋ ਬੇਟੀਆਂ ਨੂੰ ਉਤਸ਼ਾਹ ਮਿਲੇ, ਉਹ ਉਹਨਾਂ ਨੂੰ ਦੇਖ ਕੇ ਆਪਣਾ ਜਿਹੜਾ ਹੈਗਾ ਪੜ੍ਹਨ, ਵੱਧ ਤੋਂ ਵੱਧ ਉਹਨਾਂ ਦੀ ਸੇਵਾ ਹੋਵੇ। ਜਿਸ ਤਰ੍ਹਾਂ ਲੋਕ ਮੁੰਡਿਆਂ 'ਚ ਫਰਕ, ਲੜਕੀ ਲੜਕੇ 'ਚ ਫਰਕ ਸਮਝਦੇ ਸੀ, ਪਰੰਤੂ ਅੱਜ ਕੱਲ੍ਹ ਕੋਈ ਵੀ ਫਰਕ ਨਹੀਂ ਹੈ। ਲੜਕੀਆਂ ਦੇਖੋ, ਆਪਾਂ ਨੂੰ ਕਈ ਐਗਜ਼ਾਮਪਲਸ ਨੇ, ਜਿਵੇਂ ਮੁੱਖ ਮੰਤਰੀ ਬਣੇ ਨੇ ਜਾਂ ਆਪਣੇ ਸੀਐਮ ਬਣੇ ਨੇ, ਪ੍ਰਧਾਨ ਮੰਤਰੀ ਸੀਗੇ, ਪਾਇਲਟ ਨੇ, ਡਾਕਟਰ ਨੇ, ਹਰ ਪੱਖੋਂ ਤੁਸੀਂ ਦੇਖੋ ਹਰ ਇੱਕ ਪੋਸਟ 'ਤੇ ਔਰਤਾਂ ਹੀ ਜ਼ਿਆਦਾ ਨਜ਼ਰ ਆਉਂਦੀਆਂ ਨੇ। ਐਸਡੀਐਮ ਜੋ ਵੀ ਹੈ ਆਪਣੇ, ਅੱਜ ਕੱਲ੍ਹ ਡੀਸੀ ਸਾਹਿਬ ਨੇ, ਉਹ ਵੀ ਆਪਣੇ ਇੱਕ ਔਰਤ ਨੇ। ਤਾਂ ਉਹਨਾਂ ਦੇ ਵੱਲੋਂ ਇੱਕ ਉਪਰਾਲਾ ਕੀਤਾ ਜਾਂਦਾ ਹੈਗਾ ਹਰ ਸਾਲ, ਅਸੀਂ ਲੜਕੀਆਂ ਨੂੰ ਜਿਹੜਾ ਹੈਗਾ ਸਨਮਾਨਿਤ ਕਰਕੇ ਵੱਧ ਤੋਂ ਵੱਧ ਇਹਨਾਂ ਦੇ ਜਿਹੜੇ ਮਨ 'ਚ ਉਤਸ਼ਾਹ ਪੈਦਾ ਕਰੀਏ ਕਿ ਅਸੀਂ ਜਿਹੜੀਆਂ ਲੜਕੀਆਂ ਕਿਸੇ ਨਾਲੋਂ ਵੀ ਘੱਟ ਨਹੀਂ ਹੈਗੀਆਂ।
ਇਹ ਹੈਗਾ ਜੀ ਵੀ ਧੀਆਂ ਸਾਡਾ ਜਿਹੜਾ ਹੈਗਾ ਸਭ ਕੁਝ ਨੇ ਤੇ ਧੀਆਂ ਵਾਸਤੇ ਅੱਜ ਜਿਹੜੀ ਲੋਹੜੀ ਤੇ ਮਾਘੀ ਦਾ ਜਿਹੜਾ ਇੱਕ ਛੋਟਾ ਜਿਹਾ ਫੰਕਸ਼ਨ ਕੀਤਾ ਹੈਗਾ, ਤਾਂ ਜਿਹੜਾ ਸਾਡੀਆਂ ਧੀਆਂ ਦਾ ਸਨਮਾਨ ਬਰਕਰਾਰ ਰਹੇ। ਤੇ ਅੱਜ ਇੱਥੇ ਅਗਰਵਾਲ ਸਭਾ ਦੇ ਵਿੱਚ ਮੈਂ ਆਇਆ। ਪ੍ਰਧਾਨ ਜੀ ਇੱਥੋਂ ਦੇ ਮਦਨ ਜੀ ਨੇ ਤੇ ਸੀਡੀਪੀਓ ਸਾਹਿਬ ਨੇ ਤੇ ਬਾਕੀ ਸਾਰੇ ਪਤਵੰਤੇ ਨੇ ਜੀ, ਤੇ ਅਸੀਂ ਜਿਹੜਾ ਇਹ ਫੰਕਸ਼ਨ ਕਰ ਰਹੇ ਹਾਂ। ਮੇਰੇ ਆਪਦੇ ਦੋ ਧੀਆਂ ਨੇ ਤੇ ਮੈਨੂੰ ਖੁਸ਼ੀ ਹੈ ਇੱਥੇ ਆ ਕੇ ਵੀ ਧੀਆਂ ਵਾਸਤੇ ਮੈਡਮ ਸੀਡੀਪੀਓ ਨੇ ਇਹ ਫੰਕਸ਼ਨ ਰੱਖਿਆ।
ਡਾਕਟਰ ਸਾਹਿਬ, ਕੀ ਕਹੋਗੇ ਅੱਜ ਬਾਲ ਵਿਕਾਸ ਵਿਭਾਗ ਵੱਲੋਂ ਜਿਹੜਾ ਮਨਾਇਆ ਜਾ ਰਿਹਾ ਸਮਾਗਮ?
ਸਭ ਤੋਂ ਪਹਿਲਾਂ ਤਾਂ ਮੈਂ ਲੋਹੜੀ ਦੀਆਂ ਤੇ ਮਕਰ ਸੰਕ੍ਰਾਂਤੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਇਹ ਇੱਕ ਆਂਗਣਵਾੜੀ ਵਿਭਾਗ ਵੱਲੋਂ ਜੋ ਉਪਰਾਲਾ ਕੀਤਾ ਜਾਂਦਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਗਰਵਾਲ ਧਰਮਸ਼ਾਲਾ ਵਿੱਚ ਇੱਕ ਛੋਟੇ ਬੱਚਿਆਂ ਦੀ, ਕੁੜੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਬਹੁਤ ਚੰਗਾ ਉਪਰਾਲਾ। ਮੈਂ ਇਹਨਾਂ ਦੇ ਸੀਡੀਪੀਓ ਨੂੰ, ਸਾਰੇ ਅਫਸਰਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.